ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Rajsandhu Farming ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਿਓ, ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਆਪ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਆਪਾਂ ਲੈ ਕੇ ਆਏ ਹਾਂ ਜੀ Nili ravi ਦੇ ਵਿੱਚ ਇੱਕ ਬਹੁਤ ਵਧੀਆ ਚੰਗੀ ਦੋਸਤੋ ਇਹ ਝੋਟੀ। ਸੋ ਦੋਸਤੋ, ਇਸ ਦੀ ਕੀ ਡਿਟੇਲ ਹੈਗੀ, ਉਸ ਤੋਂ ਪਹਿਲਾਂ ਜਿਹੜਾ ਏਰੀਆ ਹੈਗਾ ਪਿੰਡ ਮਾੜੀ ਕੰਬੋਕੀ, ਤਹਿਸੀਲ ਪੱਟੀ, ਜ਼ਿਲ੍ਹਾ ਜਿਹੜਾ ਤਰਨਤਾਰਨ ਆਉਂਦਾ ਹੈਗਾ ਵੀਰਿਓ। ਸੋ ਦੋਸਤੋ, ਇਹ ਘਰ ਦੀ ਜੰਮੀ ਪਲੀ ਬਾਈ ਹੋਰਾਂ ਦੇ ਜਿਹੜੀ ਝੋਟੀ ਹੈਗੀ ਆ, ਸੂਣ ਵਾਲੀ ਆ। 20 ਮਈ ਨੂੰ ਜਿਹੜੇ ਦਿਨ ਪੂਰੇ ਹਨ ਦੋਸਤੋ, 20 ਮਈ ਨੂੰ ਜਿਹੜੇ ਦਿਨ ਪੂਰੇ ਹਨ। ਸੋ ਜਿਹੜੇ ਮੇਰੇ ਵੀਰ ਭਰਾ ਨੂੰ ਇਹ Nili ravi ਦੀ ਝੋਟੀ ਪਸੰਦ ਆਵੇ, ਉਹ ਉੱਪਰ ਦਿੱਤੇ ਗਏ ਸੰਪਰਕ ਨੰਬਰਾਂ 'ਤੇ ਜ਼ਰੂਰ ਸੰਪਰਕ ਕਰ ਸਕਦਾ। ਦੋਸਤੋ, 98144 50900 'ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਇਹ ਝੋਟੀ ਖਰੀਦ ਸਕਦੇ ਹੋ। ਕਿਸਾਨ ਵੀਰੋ, ਬਹੁਤ ਵਧੀਆ ਚੰਗੀ ਇਹ Milk ਲਾਈਨ ਦੀ ਝੋਟੀ ਹੈਗੀ ਹੈ, ਬਾਰਡਰ ਏਰੀਏ ਦੀ, ਖਾਲੜਾ, ਭਿੱਖੀਵਿੰਡ, ਅਲਗੋਂ ਕੋਠੀ, ਭਗਵਾਨਪੁਰਾ, ਮਾੜੀ ਕੰਬੋਕੀ ਪਿੰਡ ਹੈਗਾ ਦੋਸਤੋ, ਮਾੜੀ ਗੌੜ ਸਿੰਘ, ਮਾੜੀ ਮੇਘਾ ਬਿਲਕੁਲ ਇਸ ਦੇ ਨਾਲ ਨਜ਼ਦੀਕ ਜਿਹੜੇ ਪਿੰਡ ਪੈਂਦੇ ਹਨ। ਅਡਰ ਦੀ ਕੁਆਲਿਟੀ ਤੁਸੀਂ ਵੇਖਦੇ ਸਾਰ ਜ਼ਰੂਰ ਚੈੱਕ ਕਰ ਸਕਦੇ ਹੋ। ਵਿੱਥਾਂ ਦੋਸਤੋ ਬਿਰਲਾਂ ਬੜੀਆਂ ਸੋਹਣੀਆਂ ਨੇ, ਗਿੱਠ ਗਿੱਠ ਦੀਆਂ ਬਿਰਲਾਂ ਨੇ। ਥਣਾਂ ਦੀ ਕੁਆਲਿਟੀ ਬਿਲਕੁਲ ਓਕੇ ਹੈਗੀ ਦੋਸਤੋ, ਚਾਰੇ ਥਣ ਆ, ਬੜੀਆਂ ਸੋਹਣੀਆਂ ਵਿੱਥਾਂ ਨੇ, ਵਿਰਲਾਂ ਕਾਫੀ ਜ਼ਿਆਦੀਆਂ ਸੋਹਣੀਆਂ ਨੇ। Nili ravi ਦੀ ਝੋਟੀ ਦੋਸਤੋ ਇਹ ਬਹੁਤ ਜ਼ਿਆਦਾ ਸੋਹਣੀ ਸ਼ੌਕੀਨ ਝੋਟੀ ਜਿਹੜੀ ਹੈਗੀ ਆ। ਸੋ ਕਿਸਾਨ ਵੀਰੋ, ਜਿਹੜਾ ਇਸ ਦਾ ਮੁੱਲ ਆ 90,000 ਰੁਪਈਆ ਬਾਈ ਹੁਣੀ ਇਸ ਦੀ ਜਿਹੜੀ ਡਿਮਾਂਡ ਕਰਦੇ ਨੇ। ਮੌਕੇ 'ਤੇ ਜਿਹੜਾ ਮੇਰਾ ਵੀਰ ਪਹੁੰਚੂਗਾ, ਆਪਦੀ ਨਿਰਖ ਪਰਖ ਕਰਕੇ ਤੁਸੀਂ ਖਰੀਦਿਓ, ਰੇਟ ਆਪਣੇ ਹਿਸਾਬ ਨਾਲ ਵੀ ਤੁਸੀਂ ਲਾ ਸਕਦੇ ਹੋ। ਬਾਕੀ ਬਾਈ ਹੋਰਾਂ ਦੀ ਡਿਮਾਂਡ ਜਿਹੜੀ 90,000 ਦੀ ਹੈਗੀ ਆ, ਬਾਕੀ ਜਿੱਥੋਂ ਤੱਕ ਤੁਹਾਨੂੰ ਪੜਤੇ ਵਿੱਚ ਪੈਂਦੀ ਹੋਵੇ, ਤੁਹਾਨੂੰ ਪੁੱਗਦਾ ਹੋਵੇ ਰੇਟ, ਤੁਸੀਂ ਉਹ ਲਗਾ ਸਕਦੇ ਹੋ। ਬਾਈ ਨੂੰ ਪੜਤੇ ਵਿੱਚ ਹੋਵੇਗਾ ਵੀ ਤੁਹਾਡੇ ਨਾਲ ਜਿਹੜਾ ਸੌਦਾ ਕਰ ਲੈਣਗੇ। ਸੋ ਕਿਸਾਨ ਵੀਰੋ, ਅੱਗੇ ਜਿਹੜਾ ਸੀਮਨ ਆ ਹਿਸਾਰ, ਆਪਣਾ ਯੂਨੀਵਰਸਿਟੀ ਹਿਸਾਰ ਬੈਂਕ ਦਾ ਲੱਗਾ ਹੋਇਆ ਇਹਨੂੰ ਅੱਗੇ ਸੀਮਨ Nili ravi ਦਾ। ਸੋ ਜਿਹੜੀ ਸਟਰਾ ਹੈ ਉਹ ਬਾਈ ਹੋਰਾਂ ਦੇ ਕੋਲ ਅਵੇਲੇਬਲ ਆ, ਸਾਂਭੀ ਪਈ ਆ। ਕਿਸੇ ਮੇਰੇ ਵੀਰ ਭਰਾ ਨੇ ਜਦੋਂ ਇਹ ਝੋਟੀ ਲੈਣੀ ਆ, ਉਹ ਸਟਰਾ ਤੁਸੀਂ ਜ਼ਰੂਰ ਚੈੱਕ ਕਰ ਸਕਦੇ ਹੋ। Nili ravi ਦਾ ਇਸ ਨੂੰ ਜਿਹੜਾ ਇੰਜੈਕਸ਼ਨ ਲੱਗਾ, Nili ravi ਦੇ ਜਿਹੜੇ ਬੁੱਲ ਤੋਂ ਇਹ ਗੱਭਣ ਆ। ਸੋ ਕਿਸਾਨ ਵੀਰੋ, ਕਾਫੀ ਵਧੀਆ ਚੰਗੇ ਪਿੱਠ ਪੁੜੇ ਦੀ ਹੈਗੀ ਆ, ਤੁਸੀਂ ਜ਼ਰੂਰ ਵੀਡੀਓ ਵਿੱਚ ਨੋਟ ਕਰ ਸਕਦੇ ਹੋ। ਨਿਸ਼ਾਨਾਂ ਵਿੱਚ ਵੀ ਬਿਲਕੁਲ Nili ravi ਦੇ ਕਵਰ ਕਰਦੀ ਆ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।